ਸ਼੍ਰੀ ਸਤਿਆਨਾਰਾਇਣ ਮੰਦਰ ਸੈਕਟਰ 70 Mattaur ਵਿਖੇ ਮੰਦਰ ਕਮੇਟੀ ਅਤੇ ਸਮਾਜ ਸੇਵੀ ਆਭਾ ਬੰਸਲ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਇਹ ਫੈਸਲਾ ਲਿੱਤਾ ਗਿਆ ਕਿ ਆਉਣ ਵਾਲੀ 22 January ਨੂੰ ਅਯੋਧਿਆ ਵਿਖੇ ਸ਼੍ਰੀ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ Mattaur ਵਿਖੇ ਲਾਈਵ ਦਿਖਾਇਆ ਜਾਏਗਾ ਤੇ ਇਸ ਮੌਕੇ ਦੇ ਉੱਤੇ ਗਾਇਕਾਂ ਵੱਲੋਂ ਭਜਨ ਕੀਰਤਨ ਵੀ ਕੀਤੇ ਜਾਣਗੇ।
सियापति रामचंद्र महाराज की जय। पवन हनुमान की जय। श्री राम, जय श्री राम, जय श्री राम, जयकारा ਵੀਰ ਬਜਰੰਗੇ।
ਪ੍ਰਮੋਦ ਮਿੱਤਰਾ।
हाँ जी सर, आज जो मीटिंग हुई है, मैंने किस सिलसिले को लेके हुई है मीटिंग, उसके बारे में?
ਇਹ ਜਿਹੜਾ ਹਿੰਦੁਸਤਾਨ ਦੇ ਵਿੱਚ ਜਿਹੜਾ ਰਾਮ ਮੰਦਰ ਦਾ ਉਦਘਾਟਨ ਹੋ ਰਿਹਾ ਪੂਰੇ ਦੁਨੀਆ ਲੈਵਲ ਤੇ, ਜਿਹੜਾ 22 ਤਰੀਕ ਨੂੰ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਕਰ ਰਹੇ ਆ, ਉਹਦੇ ਸੰਬੰਧ 'ਚ ਅਸੀਂ ਇਸ ਮੰਦਰ ਦੇ ਵਿੱਚ ਉਹ 22 ਤਰੀਕ ਦਾ ਪ੍ਰੋਗਰਾਮ ਵੀ ਅਸੀਂ ਵੱਡੇ ਪੱਧਰ ਤੇ ਕਰਨ ਜਾ ਰਹੇ ਹਾਂ, ਜਿਹੜਾ ਕਿ ਅਸੀਂ ਉਸ ਭਗਵਾਨ ਸ਼੍ਰੀ ਰਾਮ ਨੂੰ ਸਮਰਪਿਤ ਹੋਏਗਾ।
ਮੀਟਿੰਗ 'ਚ ਸਰ ਕਿਸ ਤਰ੍ਹਾਂ ਦਾ ਫੈਸਲਾ ਕੀ ਕੁਝ ਲਿਆ ਗਿਆ? ਜਿਵੇਂ ਕਿ ਆਭਾ ਬੰਸਲ ਮੈਡਮ ਸਮਾਜ ਸੇਵਿਕਾ ਵੀ ਬੈਠੇ ਆਏ ਨੇ ਤੇ ਸੁਨੀਲ ਬੰਸਲ ਜੀ ਵੀ ਆਏ ਨੇ। ਇਹਨਾਂ ਨੇ ਇੱਕ ਤੁਹਾਡੇ ਨਾਲ ਇੱਕ ਆਸ਼ਵਾਸਨ ਕੀਤਾ ਕਿ ਅਸੀਂ ਹੈਲਪ ਕਰਾਂਗੇ, ਪਰ ਕਮੇਟੀ ਜਿਹੜੀ ਹੈ, ਸਾਡੀ ਮੰਦਿਰ ਕਮੇਟੀ ਹੈ, ਉਹ ਸਾਰਾ ਪ੍ਰੋਗਰਾਮ ਲੇਕੇਗੀ ਤਾਂ ਕਿ ਮਤਲਬ ਦੇਖਾਂਗੇ। ਕਿਆ ਤਿਆਰੀ ਕੀ ਹੈ, ਕਿਸ ਤਰ੍ਹਾਂ ਦੀ ਮਤਲਬ ਬਾਈ?
ਮੰਦਰ ਕਮੇਟੀ ਸਾਰਾ ਪ੍ਰਬੰਧ ਕਰੇਗੀ। ਜਿਹੜਾ ਵੀ ਪ੍ਰੋਗਰਾਮ ਅਸੀਂ ਕਰਵਾਉਣ ਜਾ ਰਹੇ ਹਾਂ ਇੱਥੇ, ਉਹਦੇ 'ਚ ਜੋ ਵੀ ਪ੍ਰਬੰਧ ਸਾਰੇ ਗਾਇਕਾਂ ਨੂੰ ਬੁਲਾਉਣ ਦਾ ਜਾਂ ਲੰਗਰ ਦਾ ਪ੍ਰਬੰਧ ਹੈ। ਮੈਡਮ ਆਭਾ ਬਾਂਸਲ ਸਾਨੂੰ ਆਸ਼ਵਾਸਨ ਦਿੱਤਾ ਕਿ ਵੱਡੇ ਪੱਧਰ 'ਤੇ ਅਸੀਂ ਵਿੱਤੀ ਮਦਦ ਵੀ ਕਰਾਂਗੇ ਤੇ ਅਸੀਂ ਹੋਰ ਲੋਕਾਂ ਦਾ ਵੀ ਸਹਿਯੋਗ ਜਿਹੜਾ ਇਸ ਵੱਡੇ ਪ੍ਰੋਗਰਾਮ ਵਿੱਚ ਲਵਾਂਗੇ, ਤਾਂ ਜੋ ਅਸੀਂ Mohali ਸ਼ਹਿਰ ਦੇ ਵਿੱਚ ਇਹ ਇੱਕ ਤਰ੍ਹਾਂ ਦਾ ਨਿਵੇਕਲਾ ਪ੍ਰੋਗਰਾਮ ਅਸੀਂ ਕਰ ਸਕੀਏ।
ਕਿੰਨੀ ਕੁ ਉਮੀਦ ਸੰਗਤ ਆਉਣ ਦੀ, ਕਿੰਨੀ ਲੱਗਦਾ ਕਿੰਨੀ ਕੁ ਸੰਗਤ ਆ ਸਕਦੀ?
ਸਾਡੀ ਉਮੀਦ ਤਾਂ 5000 ਤੋਂ 8000 ਦੇ ਵਿੱਚ ਹੈ ਜੀ।
सर, वो जितने भी शहर में मंदिर है, मतलब 25 मंदिर है, उनसे टाई अप किया जाएगा उनके दुकानों को?
ਹਾਂ, ਉਹਨਾਂ ਨਾਲ ਵੀ ਅਸੀਂ ਸਾਰੇ ਉਹਨਾਂ ਦੇ ਇਨਵੀਟੇਸ਼ਨ ਵੀ ਦਿਆਂਗੇ। ਉੱਥੇ ਅਸੀਂ ਆਪਣਾ ਬੈਨਰ ਵੀ ਲਗਾਵਾਂਗੇ ਸਾਰੇ ਪ੍ਰੋਗਰਾਮ, ਔਰ ਚੌਂਕਾਂ ਵਿੱਚ ਵੀ ਅਸੀਂ ਇਹਦਾ ਬੈਨਰ ਆਪਣੀ ਸਨਾਤਨ ਧਰਮ ਵੈਲਫੇਅਰ ਸੁਸਾਇਟੀ Mattaur, ਸੈਕਟਰ 70 Mattaur ਵੱਲੋਂ ਲਗਾਵਾਂਗੇ।
ਨਮਸਕਾਰ ਜੀ। ਪਹਿਲਾਂ ਤੇ ਸਭ ਤੋਂ ਪਹਿਲਾਂ Mattaur ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ 1 January ਨਵ ਵਰਸ਼ ਦੇ ਦਿਹਾੜੇ ਤੇ ਬਹੁਤ-ਬਹੁਤ ਵਧਾਈਆਂ। ਤੇ ਅੱਜ ਅਸੀਂ ਮੰਦਿਰ ਦੇ ਵਿੱਚ ਮੱਥਾ ਟੇਕਣ ਆਏ ਹਾਂ ਤੇ ਨਾਲੇ ਇੱਥੇ ਕਮੇਟੀ ਦੀ ਮੀਟਿੰਗ ਕੰਡਕਟ ਕੀਤੀ ਗਈ ਸੀ, ਜਿਹੜੀ ਆਉਣ ਵਾਲੀ 22 January ਨੂੰ ਜਿਹੜਾ ਸਾਡੇ ਸਾਰੇ ਸਨਾਤਨੀਆਂ ਵਾਸਤੇ ਔਰ ਦੇਸ਼ ਵਾਸੀਆਂ ਵਾਸਤੇ ਇੱਕ ਬਹੁਤ ਵੱਡਾ ਦਿਨ, ਜਿਹਦੇ ਵਿੱਚ ਕਿ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਰੋਹ ਹੋਣ ਜਾ ਰਿਹਾ ਹੈ। ਸਾਡੇ ਮਾਨਨੀय ਪ੍ਰਧਾਨ ਮੰਤਰੀ ਦੁਆਰਾ ਇਹ ਸਾਰਾ ਕਾਰਜਕ੍ਰਮ ਜਿਹੜਾ ਹੈ ਉਹ ਕੀਤਾ ਜਾਏਗਾ ਔਰ ਉਹਨਾਂ ਦੁਆਰਾ ਜਿਹੜਾ ਹੈ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਆਪਣੇ ਆਪਣੇ ਸ਼ਹਿਰ, ਆਪਣੇ ਆਪਣੇ ਮੰਦਿਰ ਤੇ ਆਪਣੇ ਆਪਣੇ ਸਥਾਨ ਤੇ ਅਯੋਧਿਆ ਵਰਗਾ ਹੀ ਕੋਈ ਨਾ ਕੋਈ ਜਿਹੜਾ ਕਾਰਜਕ੍ਰਮ ਹੈ, ਉਹਦਾ ਉਪਰਾਲਾ ਕੀਤਾ ਜਾਵੇ, ਤਾਂ ਜੋ ਜਿਹੜੇ ਵੀ ਸ਼ਰਧਾਲੂ ਨੇ ਉਹ ਉੱਥੇ ਬੈਠ ਕੇ ਹੀ ਇਸ ਕਾਰਜਕ੍ਰਮ ਦਾ ਆਨੰਦ ਲੈ ਸਕਣ। ਤੇ ਸਾਡੀ ਕਮੇਟੀ ਵੱਲੋਂ ਮਿੱਤਰਾ ਸਾਹਿਬ ਨੇ ਜਿਵੇਂ ਹੁਣੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਇਸ ਮੰਦਿਰ ਦੇ ਵਿੱਚ ਇਹ ਕਾਰਜਕ੍ਰਮ ਜਿਹੜਾ ਆਯੋਜਿਤ ਕਰਾਂਗੇ ਤੇ ਅਸੀਂ ਇਸ ਕਾਰਜਕ੍ਰਮ ਦੇ ਦੌਰਾਨ ਇੱਕ ਬਹੁਤ ਵੱਡੀ ਸਕਰੀਨ ਦਾ ਵੀ ਇੱਥੇ ਜਿਹੜਾ ਅਰੇਂਜਮੈਂਟ ਕਰਾਂਗੇ, ਤਾਂ ਕਿ ਜਿਹੜਾ ਉੱਥੋਂ ਦਾ ਲਾਈਵ ਪ੍ਰੋਗਰਾਮ ਹੈ, ਉਹਦਾ ਸਾਰਾ ਜਿਹੜਾ ਵੇਰਵਾ ਹੈ, ਉਹ ਸ਼ਰਧਾਲੂਆਂ ਨੂੰ ਇੱਥੇ ਲਾਈਵ ਦਿਖਾਇਆ ਜਾਏ। ਨਾਲ ਹੀ ਨਾਲ ਅਸੀਂ ਕੋਈ ਇੱਥੇ ਜਿਹੜਾ ਹੈ ਗਾਇਕ, ਉਹਨੂੰ ਇਨਵਾਈਟ ਕਰਾਂਗੇ, ਜਿਹੜਾ ਕਿ ਲਾਈਵ ਪ੍ਰੋਗਰਾਮ ਦੇ ਨਾਲ ਨਾਲ ਜਿਹੜਾ ਉਹ ਭਜਨ ਕੀਰਤਨ ਦਾ ਕਾਰਜਕ੍ਰਮ ਜਿਹੜਾ ਉਹ ਚਲਾਉਣਗੇ। ਉਹਦੇ ਨਾਲ ਹੀ ਨਾਲ ਅਸੀਂ ਬਹੁਤ ਹੀ ਵੱਡੇ ਲੰਗਰ ਦਾ ਵੀ ਇੱਥੇ ਸੋਚ ਰਹੇ ਹਾਂ ਪਲਾਨ ਕਰਨ ਦਾ, ਤੇ ਕਮੇਟੀ ਦੇ ਸਹਿਯੋਗ ਦੇ ਨਾਲ ਜੋ ਵੀ ਬਣ ਪਏਗਾ ਕਰਾਂਗੇ ਔਰ ਅਸੀਂ ਇਹਨਾਂ ਦੀ ਸਪੋਰਟ ਦੇ ਵਿੱਚ ਖੜ੍ਹੇ ਹਾਂ। ਜੋ ਵੀ ਇਹ ਸਾਡੀ ਡਿਊਟੀ ਲਗਾਉਣਗੇ ਜਾਂ ਜੋ ਵੀ ਸਾਡੇ ਤੋਂ ਬਣ ਪਏਗਾ, ਅਸੀਂ ਕਮੇਟੀ ਦੇ ਨਾਲ ਖੜ੍ਹੇ ਹਾਂ। ਸੋ ਇਹ ਸਾਰਾ ਪ੍ਰੋਗਰਾਮ ਜਿਹੜਾ ਅੱਜ ਇੱਥੇ ਅਸੀਂ ਪਲਾਨ ਕੀਤਾ ਹੈ ਤੇ 22 ਤਰੀਕ ਨੂੰ ਜਿਹੜਾ ਗੱਜ ਵੱਜ ਕੇ Mattaur ਦਾ ਮੰਦਿਰ ਜਿਹੜਾ ਉਹ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦਾ ਬਹੁਤ ਵੱਡਾ ਕਾਰਜਕ੍ਰਮ ਆਯੋਜਿਤ ਕਰਨ ਜਾ ਰਿਹਾ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਤੁਸੀਂ ਇੱਕ ਸੋਸ਼ਲ ਵਰਕਰ ਹੋ ਤੇ ਜਿਸ ਤਰ੍ਹਾਂ ਮਤਲਬ ਕਿ ਪਿਛਲੇ ਲੰਬੇ ਸਮੇਂ ਤੋਂ Mohali 'ਚ ਵਿਚਰ ਰਹੇ ਹੋ, ਹਰ ਤਰ੍ਹਾਂ ਦੇ ਕੰਮ ਕਾਜ, ਖਾਸ ਕਰਕੇ ਧਾਰਮਿਕ ਕਾਰਜ, ਤੁਹਾਡਾ Mattaur ਮੰਦਿਰ ਨਾਲ ਇੰਨਾ ਲਗਾਓ ਕਿਉਂ?
Mattaur ਮੰਦਿਰ ਨਾਲ ਲਗਾਵ ਇਸ ਤਰ੍ਹਾਂ ਹੈ ਜੀ, ਅਸੀਂ 2013-14 ਤੋਂ ਇੱਥੇ ਆਉਣਾ ਸ਼ੁਰੂ ਕੀਤਾ ਸੀਗਾ ਤੇ ਉਸ ਸਮੇਂ ਸਾਡੇ ਕੋਲ ਸੰਤਾਨ ਕੋਈ ਨਹੀਂ ਸੀ ਤੇ ਅਸੀਂ ਇੱਥੇ ਸ਼ਰਧਾ ਦੇ ਨਾਲ ਇਸ ਮੰਦਿਰ ਦੇ ਨਾਲ ਜੁੜੇ ਜਦੋਂ, ਤੇ ਰੱਬ ਨੇ ਸਾਡੀ ਝੋਲੀ ਭਰੀ ਤੇ ਬਸ ਉੱਥੋਂ ਸਾਡਾ ਵਿਸ਼ਵਾਸ ਇਸ ਮੰਦਿਰ ਦੇ ਨਾਲ ਬਣ ਗਿਆ ਔਰ ਇੱਕ ਬੜਾ ਹੀ ਗਹਿਰਾ ਨਾਤਾ ਜਿਹੜਾ ਹੈ ਇਸ ਮੰਦਿਰ ਦੇ ਨਾਲ ਹੈ, ਜੁੜਾਵ ਹੈ, ਕਿਉਂਕਿ ਉਸ ਸੰਤਾਨ ਦੇ ਆਉਣ ਤੋਂ ਬਾਅਦ ਅਸੀਂ ਇਸ ਮੰਦਿਰ ਦੇ ਵਿੱਚ ਜਿਹੜਾ ਉਹ ਰੁਦਰ ਮਹਾਦੇਵ ਮੰਦਿਰ ਦੀ ਜਿਹੜੀ ਹੈ ਇੱਥੇ ਸਥਾਪਨਾ ਕੀਤੀ, ਮੰਦਿਰ ਬਣਵਾਇਆ ਤੇ ਨਾਲ ਹੀ ਨਾਲ ਜਿਹੜੇ ਇੱਥੋਂ ਦੇ ਵਾਸੀ ਨੇ, Mattaur ਵਾਸੀ, ਉਹਨਾਂ ਨਾਲ ਇੰਨਾ ਪਿਆਰ ਬਣ ਗਿਆ ਹੈ ਕਿ ਸਾਨੂੰ ਸਾਰੇ ਆਪਣੀ ਫੈਮਿਲੀ ਵਾਂਗ ਲੱਗਦੇ ਨੇ। ਤੇ ਸਾਨੂੰ ਇੱਦਾਂ ਦੁਨੀਆ ਭਰ ਦੇ ਮੰਦਿਰ ਜਿਹੜੇ ਉਹ ਸਥਾਪਿਤ ਨੇ ਇੱਥੇ, ਚੰਡੀਗੜ੍ਹ, Mattaur ਹੈ, ਸੌਰੀ ਚੰਡੀਗੜ੍ਹ ਹੈ, Mohali ਹੈ, ਸਾਰੇ ਏਰੀਆਜ਼ ਨੇ, ਪਰ ਸਾਡਾ ਦਿਲ ਕਿਤੇ ਨਹੀਂ ਲੱਗਦਾ। ਸਾਡਾ ਦਿਲ ਲੱਗਦਾ ਤੇ ਸਿਰਫ ਇਸ ਮੰਦਿਰ 'ਚ ਲੱਗਦਾ। ਹਾਲਾਂਕਿ ਦੂਸਰੇ ਮੰਦਿਰਾਂ ਤੋਂ ਵੀ ਇਨਵੀਟੇਸ਼ਨ ਆਏ ਸੀਗੇ ਕਿ ਉੱਥੇ ਪ੍ਰੋਗਰਾਮ ਹੈਗੇ ਤੇ ਸਾਨੂੰ ਉੱਥੇ ਇਨਵੀਟੇਸ਼ਨ ਆਉਣ ਦਾ ਸੱਦੇ ਦਿੱਤੇ ਗਏ ਸੀ, ਪਰ ਸਾਡਾ ਦਿਲ ਸੀਗਾ ਕਿ ਅਸੀਂ ਪ੍ਰੋਗਰਾਮ ਇੱਥੇ ਹੀ ਕਰੀਏ।
टाइमिंग क्या रहेंगी श्रद्धालुओं के लिए और कितने बजे लाइव होगा, थोड़ा थोड़ा एक्सपांड करेंगे, कितने बजे गायक?
ਦੇਖੋ ਜੀ, ਹਾਲੇ ਪ੍ਰੋਗਰਾਮ ਦਾ ਜਿਹੜਾ ਸਰਕਾਰ ਵੱਲੋਂ ਰੂਪਰੇਖਾ ਜਿਹੜੀ ਹੈ ਉਹ ਤਿਆਰ ਹੋ ਰਹੀ ਹੈ ਹੌਲੀ ਹੌਲੀ। ਟੀਵੀ 'ਤੇ ਜੋ ਵੀ ਦਿੱਤੀ ਜਾਏਗੀ ਇਨਫੋਰਮੇਸ਼ਨ, ਉਹਦੇ ਹਿਸਾਬ ਨਾਲ ਅਸੀਂ ਚੱਲਾਂਗੇ, ਪਰ ਜਿੱਥੋਂ ਜਿੱਥੋਂ ਤੱਕ ਮੈਨੂੰ ਇਨਫੋਰਮੇਸ਼ਨ ਮਿਲੀ ਹੈ, ਸਵੇਰੇ 9 ਵਜੇ ਤੋਂ ਪ੍ਰੋਗਰਾਮ ਜਿਹੜਾ ਉੱਥੇ ਲਾਈਵ ਸ਼ੁਰੂ ਹੋ ਜਾਏਗਾ। ਅਸੀਂ ਵੀ ਸਵੇਰੇ 8 ਵਜੇ ਤੋਂ ਇੱਥੇ ਜਿਹੜਾ ਪ੍ਰੋਗਰਾਮ ਸ਼ੁਰੂ ਕਰ ਦੇਵਾਂਗੇ।
ਕਾਫੀ ਇਤਿਹਾਸਿਕ ਉੱਥੇ ਕਾਫੀ ਮੰਦਰ ਨੇ, ਕਈ ਜਗ੍ਹਾ ਦੇ ਉੱਤੇ ਵੀ ਕਾਫੀ ਜਗ੍ਹਾ ਸਕਰੀਨਸ ਵੀ ਲੱਗੇ ਹੈਗੀਆਂ, ਲੋਕਾਂ ਦੀ ਸ਼ਰਧਾ ਹੈਗੀ। ਜਿਹੜੀ ਸਿਕਿਉਰਿਟੀ ਪੁਆਇੰਟ ਆਫ ਪਰਪਸ ਨਾਲ ਕੋਈ ਪਲੈਨਿੰਗ ਹੋਈ ਹੈ ਕਿ ਪੁਲਿਸ ਵੀ ਵਿਅਸਤ ਹੋਏਗੀ ਉਸ ਵੇਲੇ, ਕੋਈ ਉਸ ਚੀਜ਼ ਵਾਸਤੇ ਪਲਾਨ ਆਊਟ ਕੀਤਾ ਕਿ ਸਿਕਿਉਰਿਟੀ ਵਾਸਤੇ ਕੋਈ ਸੰਗਤ ਨੂੰ ਆਉਣ ਵਾਲੀ?
ਦੇਖੋ ਜੀ, ਜਦੋਂ ਵੀ ਪ੍ਰੋਗਰਾਮ ਇੰਨੇ ਵੱਡੇ ਸਤਰ ਤੇ ਕੀਤਾ ਜਾਂਦਾ ਹੈ ਤੇ ਡੈਫੀਨੇਟਲੀ ਪੁਲਿਸ ਦਾ ਸਹਿਯੋਗ ਜ਼ਰੂਰ ਲਿੱਤਾ ਜਾਂਦਾ ਹੈ, ਕਿਉਂਕਿ ਜਦੋਂ ਇੰਨੇ ਸ਼ਰਧਾਲੂ ਇੱਥੇ ਇਕੱਠੇ ਹੋਣਗੇ ਤਾਂ।
ਕਿਉਂਕਿ ਹੋ ਸਕਦਾ ਪੁਲਿਸ ਵੀ ਬਿਜ਼ੀ ਹੋਵੇ ਕੁਝ ਆਪਣੇ ਪ੍ਰਾਈਵੇਟ ਸਿਕਿਉਰਿਟੀ।
ਨਹੀਂ, ਅਸੀਂ ਜ਼ਰੂਰ ਜੀ ਪਹਿਲਾਂ ਉਹਨਾਂ ਨੂੰ ਅਸੀਂ ਦਰਖਾਸਤ ਦੇਵਾਂਗੇ ਕਿ ਸਾਡੇ ਮੰਦਿਰ ਦੇ ਵਿੱਚ ਇੰਨਾ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ ਤੇ ਪੁਲਿਸ ਵੱਲੋਂ ਜ਼ਰੂਰ ਸਾਨੂੰ ਸਪੋਰਟ ਕੀਤੀ ਜਾਵੇ, ਤਾਂ ਜੋ ਇੱਥੇ ਕੋਈ ਵੀ ਐਸੀ ਘਟਨਾ ਨਾ ਹੋਵੇ ਕਿ ਸ਼ਰਧਾਲੂਆਂ ਨੂੰ ਕਿਸੇ ਤਰ੍ਹਾਂ ਦੀ ਡਿਫੀਕਲਟੀ ਦਾ ਸਾਹਮਣਾ ਕਰਨਾ ਪਵੇ।
ਤੇ ਮੈਮ, ਬੀਇੰਗ ਆ ਸਨਾਤਨੀ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਤੁਸੀਂ ਕਿ ਬੜਾ ਵੱਡਾ ਇਤਿਹਾਸਿਕ ਦਿਨ ਹੈ, ਕਾਫੀ ਸਾਲਾਂ ਬਾਅਦ ਆਇਆ? ਪਿੱਛੇ ਆਪਾਂ ਸੁਣ ਵੀ ਰਹੇ ਸੀਗੇ ਜਦੋਂ ਮੀਟਿੰਗ ਹੋਈ ਤੁਹਾਡੀ, ਸਰ ਕਹਿ ਰਹੇ ਸੀ ਕਿ ਸੋਨੇ ਦੀ ਚਿੜੀਆ ਗਿਆ ਕੰਮ ਅੱਜ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਹੂੰ ਜਾਂ ਕੋਈ ਵੀ ਜਿਹੜੇ ਇੱਥੇ ਸਾਰੇ ਕਮੇਟੀ ਮੈਂਬਰਸ ਖੜੇ ਆ, ਜਿੰਨੇ ਵੀ ਦੇਸ਼ ਵਾਸੀ ਨੇ, ਉਹ ਇਸ ਦਿਨ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਪ੍ਰਾਊਡ ਮਹਿਸੂਸ ਕਰ ਰਹੇ ਨੇ, ਗਰਵ ਮਹਿਸੂਸ ਕਰ ਰਹੇ ਨੇ, ਕਿਉਂਕਿ ਪਿਛਲੇ 500 ਸਾਲ ਤੋਂ ਜਦੋਂ ਦੇ ਇਸ ਰਾਮ ਮੰਦਿਰ ਦਾ ਜਿਹੜਾ ਸੀਗਾ ਉਹ ਸ਼ੁਰੂ ਹੋਇਆ ਸੀਗਾ ਕਿ ਉੱਥੇ ਬਾਬਰੀ ਮਸਜਿਦ ਦਾ ਹੈਗਾ ਹੈ ਔਰ ਉਹਨੂੰ ਐਸਟੈਬਲਿਸ਼ਮੈਂਟ ਔਰ ਉਹਨੂੰ ਹਟਾ ਕੇ ਉੱਥੇ ਵਾਪਸ ਰਾਮ ਲੱਲਾ ਦਾ ਜਿਹੜਾ ਮੰਦਿਰ ਹੈ ਉੱਥੇ ਬਣਾਇਆ ਜਾਵੇ। ਉਸ ਦਿਨ ਤੋਂ ਲੈ ਕੇ ਅੱਜ ਤੱਕ ਹਰ ਦੇਸ਼ ਵਾਸੀ ਦੇ ਦਿਲ ਦੇ ਵਿੱਚ ਇਹੀ ਸੀਗਾ ਕਿ ਰਾਮ ਮੰਦਿਰ ਦਾ ਉੱਥੇ ਨਿਰਮਾਣ ਹੋਵੇ ਔਰ ਇਹ ਜਿਹੜੀ ਸਾਡੀ ਸਰਕਾਰ ਹੈ, ਇਹਨਾਂ ਨੇ ਇਸ ਸੁਪਨੇ ਨੂੰ ਪੂਰਾ ਕਰਤਾ, ਹਰ ਦੇਸ਼ ਵਾਸੀ ਦੇ ਸੁਪਨੇ ਨੂੰ ਪੂਰਾ ਕੀਤਾ ਔਰ ਅਸੀਂ ਬਹੁਤ ਮਾਣ ਕਰਦੇ ਹਾਂ ਕਿ ਇਸ ਸਰਕਾਰ ਨੇ ਸਾਨੂੰ ਇੰਨਾ ਵੱਡਾ ਤੋਹਫਾ ਦਿੱਤਾ ਹੈ। ਔਰ ਡੈਫੀਨੇਟਲੀ ਜੋ ਬੰਸਲ ਸਾਹਿਬ ਨੇ ਕਿਹਾ ਹੈ ਕਿ ਸੋਨੇ ਦੀ ਚਿੜੀਆ ਬਣ ਕੇ ਹੋ ਸਕਦਾ ਭਾਰਤ ਉਭਰ ਕੇ ਆਵੇਗਾ, ਜ਼ਰੂਰ ਆਵੇਗਾ, ਕਿਉਂਕਿ ਜੇ ਅਸੀਂ ਇੰਨੀ ਵੱਡੀ ਅਚੀਵਮੈਂਟ ਕਰ ਸਕਦੇ ਹਾਂ ਤੇ ਇਹ ਅਚੀਵਮੈਂਟ ਵੀ ਜ਼ਰੂਰ ਕਰ ਲਾਂਗੇ। ਦਿਲ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ, ਮੰਜ਼ਿਲ ਦੂਰ ਨਹੀਂ ਹੋਣੀ।
ਤੇ 22 January ਦੇ ਪ੍ਰੋਗਰਾਮ ਲਈ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਾਡੇ ਚੈਨਲ?
ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਜੀ, ਕਿਉਂਕਿ ਅਸੀਂ ਇੱਥੇ ਕਾਰਜਕ੍ਰਮ ਬਹੁਤ ਵੱਡੇ ਪੱਧਰ ਤੇ ਆਯੋਜਿਤ ਕਰਨ ਜਾ ਰਹੇ ਹਾਂ ਤੇ ਅਸੀਂ ਸਾਰੇ ਪੂਰੇ Mohali ਵਾਸੀਆਂ ਨੂੰ, ਮੰਦਰਾਂ ਨੂੰ, ਮੰਦਰਾਂ ਦੀਆਂ ਕਮੇਟੀਆਂ ਨੂੰ ਔਰ ਸਾਰੇ ਸ਼ਰਧਾਲੂਆਂ ਨੂੰ ਸੱਦਾ ਦੇਵਾਂਗੇ ਕਿ ਉਹ ਵੱਧ ਚੜ੍ਹ ਕੇ ਇੱਥੇ ਆਉਣ ਤੇ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ, ਤਾਂ ਜੋ ਜਿਸ ਤਰ੍ਹਾਂ ਦਾ ਪ੍ਰੋਗਰਾਮ ਅਸੀਂ ਇੱਥੇ ਔਰਗਨਾਈਜ਼ ਕਰਨ ਦੀ ਚਾਹ ਰੱਖ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਉਹ ਸਕਸੈਸਫੁਲ ਹੋਵੇ ਤੇ ਲੋਕਾਂ ਦੇ ਵਿੱਚ ਜਿਹੜਾ ਉਹ ਉਤਸ਼ਾਹ ਹੈ ਉਸ 22 ਤਰੀਕ ਨੂੰ ਲੈ ਕੇ, ਉਹ ਸਾਰਿਆਂ ਦਾ ਪੂਰਾ ਹੋਵੇ ਤੇ ਜਸ਼ਨ ਇੱਥੇ ਮਨਾਇਆ ਜਾਵੇ ਬੜੇ ਵੱਡੇ ਸਤਰ।
ਇਹ ਵੀ ਕਾਫੀ ਸਵਾਲ ਹੈ ਕਿ ਸਿਰਫ ਇਨਵੀਟੇਸ਼ਨ ਦੇ ਉੱਤੇ ਹੈ ਕਿ ਖੁੱਲ੍ਹਾ ਸੱਦਾ ਹੈ, ਕੋਈ ਵੀ ਆ ਸਕਦਾ?
ਨਹੀਂ ਜੀ, ਖੁੱਲ੍ਹਾ ਸੱਦਾ ਹੋਏਗਾ, ਇਹਦੇ ਕੋਈ ਇਨਵੀਟੇਸ਼ਨ ਨਹੀਂ ਹੈ, ਪੂਰਾ ਖੁੱਲ੍ਹਾ ਸੱਦਾ ਹੈ। ਮੁਨਾਦੀ ਕਰਾਵਾਂਗੇ, ਬੈਨਰ ਲਗਾਵਾਂਗੇ, ਪੋਸਟਰਸ ਲਗਾਵਾਂਗੇ, ਸਭ ਕੁਝ ਖੁੱਲ੍ਹਾ ਸੱਦਾ, ਪੂਰੇ ਪੂਰੇ Mohali ਨੂੰ, ਪੂਰੇ ਪੰਜਾਬ ਨੂੰ ਖੁੱਲ੍ਹਾ ਸੱਦਾ ਹੈ। ਜਿਹੜਾ ਜਿਹੜਾ ਬੰਦਾ ਇੱਥੇ ਆਉਣਾ ਚਾਹੀਦਾ ਉਹ ਆ ਸਕਦਾ ਹੈ। ਇਹਦੇ ਕੋਈ ਇਨਵੀਟੇਸ਼ਨ ਪਰਪਸ ਕੁਛ ਨਹੀਂ ਹੈ, ਰੱਬ ਦੇ ਦੁਆਰੇ ਸਭ ਦੇ ਵਾਸਤੇ ਖੁੱਲ੍ਹਾ ਹੈ।
ਤੇ ਇੱਕ ਮੀਟਿੰਗ 'ਚ ਤੁਸੀਂ ਇੱਕ ਗੱਲ ਹੋਰ ਵੀ ਕਰ ਰਹੇ ਸੀ, ਜਿਹੜੇ ਮਿਊਨਿਸਪਲ ਕਾਰਪੋਰੇਸ਼ਨ Mohali ਹੈ ਉਸ ਤੋਂ ਅਪੀਲ ਕਰ ਰਹੇ ਸੀ ਕਿ ਜਿਹੜੇ ਤੁਹਾਡੇ ਬੈਨਰ ਲੱਗਣਗੇ ਉਹ ਧਾਰਮਿਕ ਹੋਣਗੇ, ਤੇ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਕਿ ਉਹ ਨਾ ਰਿਮੂਵ ਕੀਤੇ ਜਾਣ ਜਦੋਂ ਲੱਗਣਗੇ ਤਾਂ ਥੋੜ੍ਹਾ ਟਾਈਮ ਦਿੱਤਾ ਜਾਵੇ?
ਹਾਂਜੀ, ਉਹ ਥੋੜ੍ਹਾ ਜਿਹਾ ਦੇਖੋ ਜੀ, ਸਰਕਾਰ ਦੇ ਆਪਣੇ ਕੁਝ ਤੌਰ ਤਰੀਕੇ ਹੁੰਦੇ, ਰੂਲਸ ਹੁੰਦੇ ਨੇ, ਪਰ ਅਸੀਂ ਪਹਿਲਾਂ ਹੀ ਗੱਲ ਮਿਊਨਿਸਪਲ ਕਾਰਪੋਰੇਸ਼ਨ ਨੂੰ ਪਹਿਲਾਂ ਹੀ ਦਰਖਾਸਤ ਦੇਵਾਂਗੇ ਕਿ ਅਸੀਂ ਇਨਫੋਰਮੇਟਿਵ ਜਿਹੜੇ ਬੈਨਰ ਲਗਾਉਣੇ ਜਾਂ ਪੋਸਟਰ ਲਗਾਉਣੇ ਆ, ਉਹਨਾਂ ਨੂੰ ਉਸ ਦਿਨ ਤੱਕ ਲੱਗਾ ਰਹਿਣ ਦੇਣ, ਤਾਂ ਜੋ ਕਿ ਸਾਰੇ ਸ਼ਰਧਾਲੂਆਂ ਤੱਕ ਇਹ ਮੈਸੇਜ ਪਹੁੰਚ ਜਾਵੇ ਕਿ ਇੱਥੇ ਕਾਰਜਕ੍ਰਮ ਹੋਣ ਜਾ ਰਿਹਾ ਤੇ ਜਿਨ੍ਹਾਂ ਕੋਲ ਸੋਸ਼ਲ ਮੀਡੀਆ ਨਹੀਂ ਹੈ ਜਾਂ ਜਿਨ੍ਹਾਂ ਕੋਲ ਹੋਰ ਮੀਡੀਆਜ਼ ਦੇ ਉਹ ਐਕਸੈਸ ਨਹੀਂ ਹੈ, ਉਹ ਪੋਸਟਰ ਦੇਖ ਕੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਨਗੇ।
ਜੈ Shri RamJi. ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ Mattaur ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਦੂਜੀ ਮੈਂ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜਿਹੜਾ ਕਮੇਟੀ, ਇਸ ਮੰਦਰ ਦੀ ਕਮੇਟੀ ਬੰਸਲ ਪਰਿਵਾਰ ਦੇ ਨਾਲ ਮਿਲ ਕੇ 22 ਤਰੀਕ ਨੂੰ ਪ੍ਰੋਗਰਾਮ ਕਰਨ ਜਾ ਰਹੀ ਹੈ, ਬਹੁਤ ਵੱਡੇ ਪੱਧਰ ਦੇ ਪ੍ਰੋਗਰਾਮ ਕਰ ਰਹੇ ਹੈ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਉਸ ਦਿਨ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੋ ਤੇ ਇਸ ਨੂੰ ਸਫਲ ਬਣਾਓ, ਕਿਉਂਕਿ ਬਹੁਤ ਹੀ ਸੁੱਖਾਂ ਤੋਂ ਬਾਅਦ, ਬਹੁਤ ਹੀ ਸੰਘਰਸ਼ ਤੋਂ ਬਾਅਦ, ਲੱਖਾਂ ਕੁਰਬਾਨੀਆਂ ਤੋਂ ਬਾਅਦ ਇਹ ਦਿਨ ਆਇਆ ਜਦੋਂ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਸਥਾਪਨਾ ਅਯੋਧਿਆ ਦੇ ਵਿੱਚ ਹੋਣ ਜਾ ਰਹੀ ਹੈ। ਜਦੋਂ ਕਿ ਇਸ ਤੋਂ ਪਹਿਲਾਂ ਰਾਮਚੰਦਰ ਜੀ ਦਾ ਜਿਹੜਾ ਮੰਦਰ ਸੀ, ਆਤਤਾਈਆਂ ਨੇ ਤੇ ਜਾਂ ਕਹਿ ਲਓ ਮੁਗਲਾਂ ਨੇ ਉਸ ਟਾਈਮ ਉਹ ਤੋੜ ਦਿੱਤਾ ਸੀ, ਤੇ ਹੁਣ ਇਹ ਮੌਜੂਦਾ ਸਰਕਾਰ ਦੀ ਸਹਾਇਤਾ ਦੇ ਨਾਲ ਇਹ ਬਹੁਤ ਵੱਡਾ ਉਪਲਬਧੀ ਹੈ ਜਿਹੜੀ ਅਸੀਂ ਹਾਸਲ ਕੀਤੀ ਹੈ, ਤੇ ਅਸੀਂ ਸਾਰਿਆਂ ਨੂੰ ਮਿਲ ਕੇ ਬਹੁਤ ਹੁੰਮ ਹੁਮਾ ਕੇ ਇਹ ਤਿਉਹਾਰ ਮਨਾਉਣਾ ਚਾਹੀਦਾ। ਜਿਸ ਤਰ੍ਹਾਂ 14 ਸਾਲ ਬਾਅਦ ਰਾਮਚੰਦਰ ਜੀ ਬਨਵਾਸ ਕੱਟ ਕੇ ਆਏ ਸੀ, ਅਸੀਂ ਪੂਰੇ ਹਿੰਦੁਸਤਾਨ 'ਚ ਦੀਪਮਾਲਾ ਕੀਤੀ ਸੀ, ਬਟ ਹੁਣ ਤਾਂ ਇਹ 500 ਸਾਲ ਬਾਅਦ ਅਯੋਧਿਆ ਦੇ ਵਿੱਚ ਆ ਰਹੀ ਹੈ। ਇਸ ਕਰਕੇ ਹੁਣ ਤਾਂ ਸਾਨੂੰ ਉਸ ਤੋਂ ਵੀ ਵੱਧ ਚੜ੍ਹ ਕੇ ਇਹ ਦੀਪਮਾਲਾ ਕਰਨੀ ਚਾਹੀਦੀ ਹੈ। ਹਰ ਬੰਦੇ ਨੂੰ ਆਪਣੇ ਘਰ ਦੇ ਅੱਗੇ ਦੀਪ ਜਲਾਉਣੇ ਚਾਹੀਦੇ ਆ, ਲੜੀਆਂ ਲਗਾਉਣੀਆਂ ਚਾਹੀਦੀਆਂ। ਮੈਂ ਤਾਂ ਇਹੀ ਕਹਾਂਗਾ ਕਿ ਉਸ ਦਿਨ ਵੱਧ ਚੜ੍ਹ ਕੇ ਇਸ ਤਿਉਹਾਰ ਨੂੰ ਹੁੰਮ ਹੁਮਾ ਕੇ ਤੇ ਸ਼ਰਧਾ ਨਾਲ ਮਨਾਓ ਤੇ ਸਾਰੇ ਇੱਥੇ ਇਸ ਮੰਦਿਰ ਦੇ ਵਿੱਚ ਪਹੁੰਚੋ।
ਕਹਿ ਸਕਦੇ ਹਾਂ ਸਾਲ 'ਚ ਦੋ ਦੀਵਾਲੀਆਂ।
ਇਸ 'ਚ ਕੋਈ ਦੋ ਸ਼ੱਕ ਨਹੀਂ ਹੈ, ਕੋਈ ਦੋ ਰਾਏ ਨਹੀਂ ਹੈ ਕਿ ਇਸ ਵਾਰੀ ਮੈਨੂੰ ਇਹ ਲੱਗਦਾ ਕਿ ਆਮ ਦੀਵਾਲੀ ਨਾਲੋਂ ਇਹ ਦੀਵਾਲੀ ਜ਼ਿਆਦਾ ਮਾਇਨੇ ਰੱਖੇਗੀ, ਉਸ ਤੋਂ ਜ਼ਿਆਦਾ ਰੋਸ਼ਨੀਆਂ ਇਹ ਹੋਣਗੀਆਂ।
ਜਿਹੜੇ ਸ਼ਹਿਰ ਦੀਆਂ ਮੰਦਰ ਕਮੇਟੀਆਂ, ਪੂਰੇ ਦੇਸ਼ ਦੀ ਮੰਦਰ ਕਮੇਟੀਆਂ ਦੀ ਗੱਲ ਕੀਤੀ ਜਾਵੇ ਜਾਂ ਜਿਹੜੇ ਲੋਕ ਮਤਲਬ ਸੁਭਾਗੇ ਭਰਿਆ ਦਿਨ ਦੇਖਣ ਨੂੰ ਮਿਲੇਗਾ, ਉਹ ਬੜੇ ਖੁਸ਼ਨਸੀਬ ਨੇ ਉਹ ਲੋਕ ਜਿਹੜੇ
ਨੈਚੁਰਲੀ ਇਸ 'ਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਸਾਡੀ ਕਿੰਨੀਆਂ ਪੀੜ੍ਹੀਆਂ ਨਿਕਲ ਗਈਆਂ। 500 ਸਾਲ ਤੋਂ ਬਾਅਦ ਸਾਡੀ ਮੌਜੂਦਾ ਪੀੜ੍ਹੀ ਹੈ ਜਿਹੜੀ ਇਸ ਸਮੇਂ ਚੱਲ ਰਹੀ ਹੈ, ਉਹ ਕਿੰਨੀ ਖੁਸ਼ਕਿਸਮਤ ਹੈ ਕਿ ਉਸ ਨੂੰ ਦੁਬਾਰਾ ਰਾਮਚੰਦਰ ਜੀ ਦੇ ਇੱਕ ਤਰ੍ਹਾਂ ਦੇ ਅਯੋਧਿਆ ਦੇ ਵਿੱਚ ਵਾਪਸ ਪਰਤਣ ਦੀ ਖੁਸ਼ੀ ਮਿਲ ਰਹੀ ਹੈ, ਤੇ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ। ਤੇ ਆਓ ਸਾਨੂੰ ਸਾਰਿਆਂ ਨੂੰ ਮਿਲ ਕੇ ਇਹ ਬਹੁਤ ਹੀ ਧੂਮ-ਧਾਮ ਨਾਲ ਇਹ ਤਿਉਹਾਰ ਜਿਹੜਾ ਮਨਾਉਣਾ ਚਾਹੀਦਾ, ਤੇ ਇਸ ਨੂੰ ਹਮੇਸ਼ਾ ਵਾਸਤੇ ਇੱਕ 22 ਜਨਵਰੀ ਮੇਰਾ ਖਿਆਲ ਇੱਕ ਸਾਡੀ ਅਭੁੱਲ ਯਾਦ ਹੋ ਜਾਏਗੀ, ਜਿਸ ਨੂੰ ਅਸੀਂ ਕਦੇ ਭੁੱਲ ਨਹੀਂ ਸਕਦੇ। ਇਹ ਉਹ ਦਿਨ ਹੋਏਗਾ ਤੇ 22 ਜਨਵਰੀ ਨੂੰ ਅਸੀਂ ਇਸ ਨੂੰ ਬਹੁਤ ਧੂਮ-ਧਾਮ ਨਾਲ ਮਨਾਈਏ। ਮੇਰੀ ਇਹੀ ਸਾਰਿਆਂ ਨੂੰ ਬੇਨਤੀ।
मैं दयावंती, यहाँ की प्रधान, 40 साल से मैं यहाँ कार्य कर रही हूँ, भगवान के आगे लगी हुई हूँ, जैसे भगवान करवाता है वैसे कर रही हूँ। अब मैं यही कहना चाहूँगी कि जो ये रामलला जी आ रहे हैं, इनकी खुशी के बीच में जो भी हमें आभा ने समझाया वो हम बढ़ चढ़ कर करेंगे और सारा महिला मंडल इनके साथ है। ये जो ये कहेंगे वैसे ही इनके कहने से भी आगे चलकर दिखाएंगे। हमारे अंदर ये भगवान ने शक्ति डाली है कि रामलला जो आ रहे हैं वो Mattaur के मंदिर को हमने ये दिखाना है कि अयोध्या से ज़्यादा हमारा Mattaur का मंदिर सजकर तैयार हुआ है, जिसको देखकर दुनिया खुश होएगी कि Mattaur मंदिर आज शोभा के लिए सबसे आगे बढ़ गया है। भगवान सब ठीक रखे सबको और सबको मेरी तरफ से बधाई हो नवे साल की। जो रामलला जी आ रहे, उनकी सबको बधाई।